ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਤੇ ਗੋਭੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਇਹ ਸਬਜ਼ੀ ਆਪਾਂ ਬਣਾਵਾਂਗੇ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਣਾਉਣਾ ਇਹਨੂੰ ਬਿਲਕੁਲ ਆਸਾਨ ਹੈ ਫਰੈਂਡਸ। ਫਟਾਫਟ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ ਤੇ ਤੁਸੀਂ ਇਸ ਸਬਜ਼ੀ ਦੀ ਰੈਸਪੀ ਪੂਰੀ ਜ਼ਰੂਰ ਵੇਖਿਓ। ਇੱਥੇ ਮੈਂ ਦੋ ਟੇਬਲਸਪੂਨ ਮਸਟਰਡ ਆਇਲ ਗਰਮ ਕਰ ਲਿਆ। ਜਦੋਂ ਤੇਲ ਗਰਮ ਹੋ ਜੇ ਚੰਗੀ ਤਰ੍ਹਾਂ, ਉਦੋਂ ਪਾਵਾਂਗੇ ਆਪਾਂ ਅੱਧਾ ਚਮਚਾ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਹਿੰਗ। ਹਿੰਗ ਤੁਸੀਂ ਜ਼ਰੂਰ ਪਾਇਓ ਜੇ। ਤੇ ਇਹਦੇ ਨਾਲ ਹੀ ਆਪਾਂ ਸਾਬਤ ਲਾਲ ਮਿਰਚ ਨੂੰ ਤੋੜ ਕੇ ਇੱਥੇ ਲਿਆ, ਇੱਕ ਸਾਬਤ ਲਾਲ ਮਿਰਚ ਲਈ ਹੈ ਮੈਂ। ਤੇ ਹੁਣ ਪਾਵਾਂਗੇ ਆਪਾਂ ਬਾਰੀਕ ਕੱਟਿਆ ਹੋਇਆ ਲਸਣ। ਲਸਣ ਹੈ ਤੇ ਘੱਟ ਮਾਤਰਾ 'ਚ ਆਪਾਂ ਪਾਵਾਂਗੇ। ਪੰਜ ਛੇ ਲਸਣ ਦੀਆਂ ਕਲੀਆਂ ਨੂੰ ਮੈਂ ਬਾਰੀਕ ਕੱਟ ਲਿਆ ਸੀ, ਤੁਸੀਂ ਪੇਸਟ ਵੀ ਪਾ ਸਕਦੇ ਹੋ। ਤੇ ਇਹਦੇ ਨਾਲ ਹੀ ਮੈਂ ਅਦਰਕ ਤੇ ਹਰੀਆਂ ਮਿਰਚਾਂ ਨੂੰ ਬਾਰੀਕ ਕੱਟ ਕਰਕੇ ਲਿਆ ਇੱਕ ਟੇਬਲ ਸਪੂਨ ਦੇ ਕਰੀਬ। ਤੇ ਹੁਣ ਮੈਂ ਪਾਵਾਂਗੀ ਦੋ ਮੀਡੀਅਮ ਸਾਈਜ਼ ਦੇ ਆਲੂ ਕੱਟੇ ਹੋਏ। ਇਹਨਾਂ ਨੂੰ ਮੈਂ ਮੀਡੀਅਮ ਸਾਈਜ਼ ਵਿੱਚ ਹੀ ਕੱਟ ਲਿਆ। ਤੇ ਹੁਣ ਪਾਵਾਂਗੇ ਕਾਲਾ ਨਮਕ ਅੱਧਾ ਚਮਚ ਤੇ ਅੱਧਾ ਚਮਚ ਹੀ ਆਪਾਂ ਸਧਾਰਨ ਨਮਕ ਇੱਥੇ ਪਾਇਆ। ਤੇ ਨਮਕ ਮੈਂ ਪਹਿਲਾਂ ਇਸ ਵਾਸਤੇ ਪਾਇਆ ਕਿ ਆਲੂ ਜਲਦੀ ਸੌਫਟ ਹੋ ਜਾਣਗੇ। ਤੇ ਇਹਨੂੰ ਢੱਕਣ ਲਾ ਕੇ ਦੋ ਤਿੰਨ ਮਿੰਟ ਆਪਾਂ ਪੱਕਣ ਦੇਵਾਂਗੇ। ਤੇ ਫਰੈਂਡ, ਤਿੰਨ ਮਿੰਟ ਮੈਂ ਇਹਨੂੰ ਪੱਕਣ ਦਿਆ। ਤੇ ਹੁਣ ਇੱਥੇ ਇੱਕ ਜਿਹੜੀ ਫੁੱਲ ਗੋਭੀ ਹੈ ਮੈਂ ਛੋਟੇ ਸਾਈਜ਼ ਦੀ ਉਹ ਲਈ ਹੈ, ਯਾਨੀ ਕਿ ਇੱਕ ਕੱਪ ਦੇ ਕਰੀਬ। ਅੱਧਾ ਕੱਪ ਆਪਾਂ ਮਟਰ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਾਂਗੇ। ਇਹਨਾਂ ਨੂੰ ਇਸੇ ਤਰੀਕੇ ਨਾਲ ਚਲਾਉਂਦੇ ਹੋਏ ਭੁੰਨ ਲਵਾਂਗੇ। ਤੇ ਫਰੈਂਡ, ਹੁਣ ਪਾਵਾਂਗੇ ਆਪਾਂ ਮਸਾਲੇ। ਦੋ ਤਿੰਨ ਮਿੰਟ ਮੈਂ ਇਹਨੂੰ ਭੁੰਨਿਆ ਸੀ। ਇੱਕ ਚਮਚ ਲਾਲ ਮਿਰਚ ਪਾਊਡਰ ਤੇ ਇੱਕ ਡੇਢ ਚਮਚ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ। ਥੋੜਾ ਜਿਹਾ ਆਪਾਂ ਇੱਥੇ ਗਰਮ ਮਸਾਲਾ ਪਾਵਾਂਗੇ, ਬਿਲਕੁਲ ਚੁਟਕੀ ਜਿਹਾ, ਜ਼ਿਆਦਾ ਆਪਾਂ ਗਰਮ ਮਸਾਲਾ ਨਹੀਂ ਪਾਵਾਂਗੇ। ਜੇਕਰ ਤੁਹਾਨੂੰ ਪਸੰਦ ਹੋਏ ਤਾਂ ਤੁਸੀਂ ਪਾ ਸਕਦੇ ਹੋ। ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਭੁੰਨਣੇ ਜ਼ਰੂਰੀ ਹੈ ਤਾਂ ਕਿ ਸਬਜ਼ੀ ਦਾ ਜਿਹੜਾ ਕਲਰ ਹੈ ਵਧੀਆ ਹੋਵੇ। ਤੇ ਇੱਥੇ ਮੈਂ ਤਿੰਨ ਹਰੇ ਪਿਆਜ਼ ਲਏ ਨੇ ਤੇ ਉਹਨਾਂ ਨੂੰ ਬਾਰੀਕ ਕੱਟ ਲਿਆ ਸੀ ਤੇ ਨਾਲੇ ਇੱਕ ਵੱਡੇ ਸਾਈਜ਼ ਦਾ ਟਮਾਟਰ ਬਾਰੀਕ ਕੱਟ ਕੇ ਮੈਂ ਪਾਇਆ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਦੋ ਤਿੰਨ ਮਿੰਟ ਭੁੰਨਾਂਗੇ ਤਾਂ ਕਿ ਜਿਹੜੇ ਪਿਆਜ਼ ਹੈ ਉਹ ਹਰੇ ਪਿਆਜ਼ ਹੈ ਉਹ ਸੌਫਟ ਹੋ ਜਾਏ। ਤੁਸੀਂ ਚਾਹੋ ਤਾਂ ਇਸ ਸਬਜ਼ੀ ਨੂੰ ਇਸੇ ਤਰੀਕੇ ਨਾਲ ਰੱਖ ਸਕਦੇ ਹੋ। ਇਹਨੂੰ ਢੱਕਣ ਲਾ ਕੇ ਤਿੰਨ ਚਾਰ ਮਿੰਟ ਪਕਾ ਲਓ ਤੇ ਸੁੱਕੀ ਸਬਜ਼ੀ ਤੁਸੀਂ ਇਹਦੀ ਬਣਾ ਸਕਦੇ ਹੋ। ਪਰ ਮੈਂ ਥੋੜੀ ਤਰੀ ਵਾਲੀ ਸਬਜ਼ੀ ਬਣਾਵਾਂਗੀ, ਇਸ ਵਾਸਤੇ ਹੁਣ ਮੈਂ ਪਾਵਾਂਗੀ ਇੱਥੇ ਅੱਧਾ ਪੌਣੀ ਗਿਲਾਸ ਗਰਮ ਪਾਣੀ। ਪਾਣੀ ਤੁਸੀਂ ਗਰਮ ਹੀ ਐਡ ਕਰਿਓ ਜੇਕਰ ਤੁਹਾਨੂੰ ਤਰੀ ਵਾਲੀ ਸਬਜ਼ੀ ਚਾਹੀਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਢੱਕਣ ਲਾ ਕੇ ਪੰਜ ਛੇ ਮਿੰਟ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ। ਤੇ ਫਰੈਂਡਸ, ਛੇ ਮਿੰਟ ਆਪਾਂ ਇਹਨੂੰ ਪਕਾ ਲਿਆ ਸੀ ਤੇ ਸਬਜ਼ੀ ਜਿਹੜੀ ਪੱਕ ਚੁੱਕੀ ਹੈ ਸਾਡੀ ਤੇ ਫਲੇਮ ਆਫ ਕਰਤੀ। ਤੇ ਹੁਣ ਮੈਂ ਦੋ ਚਮਚ ਦੇ ਕਰੀਬ ਇੱਥੇ ਦੇਸੀ ਘਿਓ ਪਾਇਆ ਤੇ ਇਹਦੇ ਨਾਲ ਹੀ ਬਾਰੀਕ ਕੱਟਿਆ ਹੋਇਆ ਹਰਾ ਧਨੀਆ। ਦੇਸੀ ਘਿਓ ਵੀ ਤੁਸੀਂ ਜ਼ਰੂਰ ਪਾਇਓ, ਗੋਭੀ ਦੀ ਸਬਜ਼ੀ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਸਬਜ਼ੀ ਸਾਡੀ ਜਿਹੜੀ ਬਣ ਕੇ ਤਿਆਰ ਹੋ ਗਈ। ਜੇਕਰ ਰੈਸਪੀ ਪਸੰਦ ਆਈ ਹੋ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।